ਕਿਹੜਾ ਕਰੂਗਾ ਸਟਾਰਟ ਕਮੇਟੀ?
ਤੁਸੀਂ ਕਰੋ ਗੱਲ।
ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ। ਕੱਲ ਦੀ ਰਾਤ, ਮਤਲਬ ਕੱਲ ਸਾਡੇ ਬਾਜੀ ਸੀ ਪਿੰਡ ਲਾਲਿਆਂ ਵਾਲੇ ਵਿਖੇ, ਉੱਥੇ ਕੀ ਕੰਪਲੇਂਟ ਆਈ ਸੀ ਵੀ ਕੁਝ ਬੰਦਿਆਂ ਨੇ ਕਮੇਟੀ ਦੇ ਉਲਟ ਜਾ ਕੇ ਘੁੰਗਰੂ ਲਾਏ ਆ। ਜਿਵੇਂ ਪੰਜਾਬ ਦੀ ਕਮੇਟੀ ਦਾ ਤੇ ਮਾਨਸਾ ਤੇ ਸਾਰੀ ਕਮੇਟੀ ਬਠਿੰਡਾ ਦਾ ਉਹ ਫੈਸਲਾ ਵੀ ਘੁੰਗਰੂ ਵਰਤਣੇ ਨਹੀਂ ਬਾਜ਼ੀਆਂ ਤੇ। ਸਾਡੇ ਵੱਡੇ ਭਰਾ ਸਤਨਾਮ ਵਾਲੇ ਦਾ ਘੁੰਗਰੂ ਲਾਏ ਸੀ, ਇਹ ਆਪਦੀ ਗਲਤੀ ਮੰਨਦਾ ਤੇ ਅੱਜ ਕਮੇਟੀ ਦਾ ਫੈਸਲਾ ਇਹ ਹੈ ਵੀ ਨਾ ਤਾਂ ਸਤਨਾਮ ਦਾ ਕਬੂਤਰ ਛੁੱਟੇ ਤੇ ਦੂਜਾ ਕਬੂਤਰ ਵੀ ਫੌਜੀ ਮੰਗੇਣੇ ਦਾ ਨਾ, ਉਹ ਅੱਜ ਇਸ ਬਾਜੀ ਤੋਂ ਤਾਂ ਛੁੱਟੇ। ਤੇ ਗਾਂਹ ਤੋਂ ਜੇ ਇਹ ਬੰਦੇ ਇਹ ਕੰਮ ਕਰਨਗੇ ਤਾਂ ਇਹ ਇਹਨਾਂ ਨੂੰ ਸਹਿਮਤੀ ਸਾਨੂੰ ਸਾਲ ਵਾਸਤੇ ਬੈਨ ਕਰ ਦਿਓ। ਅੱਜ ਇਹਨਾਂ ਦਾ ਕਬੂਤਰ ਨਾ ਛਡਵਾ ਕੇ ਅਸੀਂ ਉਹ ਆਹੀ ਫੈਸਲਾ ਲਿਆ।
ਆਹੀ ਫੈਸਲਾ
ਸਾਰੀ ਕਮੇਟੀ ਨੂੰ ਮਨਜ਼ੂਰ ਹੈ, ਬਾਕੀ ਸਾਰੇ ਬੰਦੇ ਸਹਿਮਤ।
ਤੇ ਹੋਰ ਵੀ ਬਾਈ ਪਰਹੇਜ਼ ਕਰਨ।
ਉਹ ਬੰਦਾ ਵੀ ਬਈ ਆਪ ਹੀ ਮੰਨ ਗਿਆ ਗਲਤੀ ਕਿ ਬਈ ਮੈਥੋਂ ਗਲਤੀ ਹੋ ਗਈ, ਇਦੋਂ ਮੁੜ ਕੇ ਮੈਂ ਘੁੰਗਰੂ ਨਹੀਂ ਲਾਉਂਦਾ।
ਠੀਕ ਹੈ, ਵਧੀਆ।
ਠੀਕ ਹੈ ਜੀ।
ਬੇਨਤੀ ਹੈ ਵੀ ਸਾਰੇ ਰੂਲਾਂ ਨੂੰ ਮੰਨੋ ਤੇ ਆਪਣੇ ਵਾਸਤੇ ਫਾਇਦਾ ਹੈ, ਬਸ ਤੁਹਾਡੇ ਫਾਇਦੇ ਵਾਸਤੇ ਬਣਾਇਆ। ਧੰਨਵਾਦ।
ਠੀਕ ਹੈ ਜੀ, ਧੰਨਵਾਦ।
ਕੋਈ ਹੋਰ ਵੀ ਘੁੰਗਰੂ ਲਾਵੇ ਨਾ ਗਾਂਹ ਤੋਂ ਬਾਈ।
ਤੇ ਕਬੂਤਰ ਨਹੀਂ ਉੱਡਣ ਦੇਣਾ।
ਪੰਜਾਬ ਦੀ ਕਮੇਟੀ ਤੇ ਸਾਰੇ ਜਿਹੜੇ ਜ਼ਿਲ੍ਹਾ ਦੀ ਕਮੇਟੀ ਬਣੀ ਆ, ਉਹਨਾਂ ਦਾ ਰੂਲ ਮੰਨੋ ਤੇ
ਹਲਕੇ ਚ
ਦੂਜਾ ਗੱਲ ਬਾਈ, ਇਹ ਕੰਮ ਜਿਹੜਾ ਬੰਦਾ ਇਹ ਆਪਣਾ ਮੈਂਬਰ ਤੇ ਬਣਿਆ ਸੀ ਜਿਹੜੇ ਤੇ ਇਹ ਬੰਦਾ ਆਪਣਾ ਸੀ, ਅਸੀਂ ਆਪਦੇ ਤੋਂ ਹੀ ਸਟਾਰਟ ਕਰਿਆ ਅੱਜ ਤੋਂ। ਵੀ ਕੱਲ ਨੂੰ ਦੂਜਾ ਬਗਾਨਾ ਵੀ ਨਾ ਕਹੇ ਵੀ ਸਾਨੂੰ ਐਂ ਕਰਕੇ ਵੀ ਸਾਡੇ ਨਾਲ ਧੱਕਾ ਹੋ ਗਿਆ ਜਾਂ ਕਿਵੇਂ ਵੀ, ਅਸੀਂ ਬਈ ਪਹਿਲ ਆਪਦੇ ਤੋਂ ਕਰੀ ਆ।
ਇਹਨੇ ਪਹਿਲ ਆਪ ਕੀਤੀ ਹੈ।
ਜਿਹੜਾ ਚਾਚੇ ਸਤਨਾਮ ਦਾ ਕਬੂਤਰ ਸੀ, ਉਹ ਆਪਣਾ ਕਬੂਤਰ ਸੀ। ਅਸੀਂ ਇਹਨੂੰ ਕਹਿੰਦਾ ਵੀ ਚਾਚਾ ਛੱਡਣਾ ਹੀ ਨਹੀਂ, ਬਸ ਗੱਲ ਖਤਮ।
ਅੱਜ ਦੋਨੇ ਛੜਾਏ ਨਹੀਂ ਜਾ ਰਹੇ ਬਾਈ ਉਹ ਕਬੂਤਰ ਜਿਹੜਾ ਰਾਤ ਘੁੰਗਰੂ ਲਾਏ ਸੀ।
ਠੀਕ ਹੈ ਜੀ, ਗੁੱਡ ਬਾਈ।